ਜਗਤ ਦੇ ਆਉਣ ਵਾਲੇ ਸਿਤਾਰੇ, thank you so much, ਬਹੁਤ ਅੱਛੀ ਕੋਸ਼ਿਸ਼, thank you. Ludhiana Punjab ਤੋਂ ਸਾਡੇ ਨਾਲ ਆ ਕੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਨਾਲ ਜੱਜਸ ਪੁਆਇੰਟ ਨੋਟ ਕਰਦੇ ਹੋਏ ਤੇ ਨਾਲ ਹੀ ਅਗਲੀ ਫਿਲਮ ਵੱਲ ਅਸੀਂ ਵਧਦੇ ਹਾਂ ਜੀ।
ਜੀ ਦੋਸਤੋ, Bathinda Film Festival ਜਿਹੜਾ ਹੋ ਰਿਹਾ ਬਠਿੰਡਾ ਵਿਖੇ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਸਾਡੇ ਨਾਲ ਫਿਲਮ ਇੰਡਸਟਰੀ ਦੇ ਦਿੱਗਜ ਅਦਾਕਾਰ ਸਰਦਾਰ ਸੋਹੀ ਜੀ। ਸੋਹੀ ਸਾਹਿਬ, ਸਵਾਗਤ ਹੈ ਸਾਡੇ ਬਠਿੰਡਾ ਸ਼ਹਿਰ ਪਹੁੰਚਣ ਤੇ। ਫਿਲਮ ਫੈਸਟੀਵਲ ਹੋ ਰਿਹਾ, ਬਹੁਤ ਖੁਸ਼ੀ ਦੀ ਗੱਲ ਹੈ।
ਮੈਨੂੰ ਵੀ ਨਸ਼ਾ ਹੋਇਆ ਪਿਆ ਇਹ ਗੱਲ ਦਾ ਕਿ ਬਠਿੰਡੇ 'ਚ ਫੈਸਟੀਵਲ ਹੋਣ ਲੱਗੇ ਫਿਲਮਾਂ ਦੇ, ਜਿੱਥੇ ਹਿੰਦੀ ਦੀਆਂ ਸ਼ਾਰਟ ਫਿਲਮਾਂ ਵੀ ਦਿਖਾਈਆਂ ਗਈਆਂ ਨੇ, ਜਿਹਨੂੰ ਇੰਗਲਿਸ਼ ਦਾ ਪੂਰਾ ਤੜਕਾ ਲੱਗਿਆ ਹੋਇਆ ਉਹ ਵੀ ਦਿਖਾਈਆਂ ਜਾ ਰਹੀਆਂ ਨੇ।
ਜੀ। ਜੀ, ਜੀ ਜੀ, ਜੀ।
ਇਹ ਗਰੋਥ ਹੈ ਇੱਕ ਸਿਨੇਮੇ ਦੀ।
ਫਿਲਮ ਦੀ ਟੀਮ।
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bathinda Film Foundation ਵੱਲੋਂ ਇਹ ਚੌਥਾ ਫਿਲਮ ਫੈਸਟੀਵਲ ਕਰਵਾਇਆ ਜਾ ਰਿਹਾ ਜੀ ਅਤੇ ਓਬਵੀਅਸਲੀ ਮੈਂ ਇਹ ਤਾਂ ਹੱਲਾਸ਼ੇਰੀ ਮਿਲਦੀ ਹੈ, ਬਹੁਤ ਸਾਰੇ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਦਾ, ਜਾਣ ਪਛਾਣ ਬਣਦੀ ਹੈ। ਅੱਜ ਕੱਲ੍ਹ ਕੀ ਹੈ ਕਿ ਮੈਨੂੰ ਲੱਗਦਾ ਕਿ ਸੇਮ ਮਾਈਂਡਡ, ਸੇਮ ਰੁਚੀ ਵਾਲੇ ਬੰਦੇ ਇਕੱਠੇ ਹੋ ਕੇ ਜਦੋਂ ਹੁਣ ਬਹਿੰਦੇ ਆ ਅਤੇ ਮੈਨੂੰ ਲੱਗਦਾ ਉਹ ਕੁਛ ਇੱਕ ਦੂਜੇ ਨਾਲ ਐਕਸਪੀਰੀਅੰਸ ਸ਼ੇਅਰ ਕਰਦੇ ਅਤੇ ਬੜਾ ਕੁਛ ਸਿੱਖਣ ਨੂੰ ਮਿਲਦਾ ਜੀ। ਜ਼ਰੂਰ ਹੋਣੇ ਚਾਹੀਦੇ ਹੈ ਇਹ। ਬਠਿੰਡਾ ਫਿਲਮ ਫਾਊਂਡੇਸ਼ਨ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਇਹਨਾਂ ਨੂੰ ਇਹ ਕਹਿੰਦੇ ਵੀ ਹੈ ਕਿ ਸਾਡੇ ਵੱਲੋਂ ਪੂਰਾ ਫੁੱਲ ਸਪੋਰਟ ਆ ਜੀ, ਤੇ ਤੁਸੀਂ ਵੀ ਸਾਡੀ ਸਪੋਰਟ ਰੱਖਿਓ ਸਾਨੂੰ, ਤੇ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਜੀ।
ਤੇ ਤੁਹਾਡੇ ਲਈ ਅਸੀਸਾਂ ਵੀ, ਬਲੇਸਿੰਗਸ ਵੀ ਬਠਿੰਡਾ ਫਿਲਮ ਫਾਊਂਡੇਸ਼ਨ ਵੱਲੋਂ। ਲੱਗੇ ਰਹੋ, ਬਠਿੰਡਾ ਦਾ ਨਾਮ ਰੋਸ਼ਨ ਕਰਦੇ ਰਹੋ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਯਾਨੀ ਨਵਦੀਪ ਕਲੇਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰਹੀ ਗੱਲ ਬਠਿੰਡੇ ਦੀ, ਬਠਿੰਡੇ ਦੀ ਧਰਤੀ ਨੇ ਐਸੇ ਐਸੇ ਕਲਾਕਾਰ ਦਿੱਤੇ ਨੇ ਜੀ, ਜਿਹਦੇ 'ਚ ਸਭ ਤੋਂ ਵੱਡਾ ਨਾਮ ਗਾਰਗੀ ਸਾਹਿਬ ਦਾ, ਜਿਨ੍ਹਾਂ ਦੇ ਆਡੀਟੋਰੀਅਮ 'ਚ ਅੱਜ ਅਸੀਂ ਬੈਠੇ ਹਾਂ, ਬਲਵੰਤ ਗਾਰਗੀ ਜੀ ਦੇ। ਉਹ ਇੱਕ ਕਹਾਣੀਕਾਰ ਹੀ ਨਹੀਂ, ਇੱਕ ਨਾਵਲਕਾਰ, ਇੱਕ ਡਾਇਰੈਕਟਰ, ਇੱਕ ਐਕਟਰ, ਹਰ ਤਰ੍ਹਾਂ ਸੰਪੂਰਨ ਸੀ। ਉਹਨਾਂ ਦੀ ਜਿਹੜੀ ਪ੍ਰਥਾ ਚਲਾਈ ਹੋਈ ਸੀ, ਅੱਜ ਇੱਥੇ ਫਿਲਮ ਫੈਸਟੀਵਲ ਦੇ ਰੂਪ 'ਚ ਸੰਪੰਨ ਹੁੰਦੀ ਦਿਖਦੀ ਹੈ। ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦਾ ਹਿੱਸਾ ਬਣਦੇ ਹਾਂ, ਮਾਣ ਵੀ ਮਹਿਸੂਸ ਹੁੰਦਾ ਕਿ ਅਸੀਂ ਇਸ ਲਾਈਨ ਨਾਲ ਜੁੜੇ ਹੋਏ ਹਾਂ। ਤੇ ਮੇਰੇ ਵੱਲੋਂ ਸਾਰੇ ਬਠਿੰਡਾ ਨਿਵਾਸੀਆਂ ਨੂੰ, ਇਸ ਪ੍ਰੋਗਰਾਮ ਕਰਾਉਣ ਲਈ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Thank you.
ਸੋ ਉਚੇਚੇ ਤੌਰ ਤੇ ਪਹੁੰਚ ਰਹੇ ਨੇ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਸਪੀਕਰ। ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਕੀ ਹਾਲ ਹੈ? ਠੀਕ ਹੋ? ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। Thank you. ਆਓ chairman Sahib. Okay, thank you.
ਜ਼ੋਰਦਾਰ ਤਾੜੀਆਂ ਜੀ, ਸਪੀਕਰ ਸਾਹਿਬ ਦਾ ਹੌਸਲਾ ਵਧਦੇ ਹੋਏ। ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਵਾਦ ਬਹੁਤ ਆਉਂਦਾ ਹੈ ਸੱਚੀ, ਤੂੰ ਜ਼ਿੰਦਗੀ ਨਾਲ ਲੜ ਕੇ ਤਾਂ ਦੇਖ। ਸਵਾਦ ਬਹੁਤ ਆਉਂਦਾ ਹੈ ਸੱਚੀ, ਤੂੰ ਜ਼ਿੰਦਗੀ ਨਾਲ ਲੜ ਕੇ ਤਾਂ ਦੇਖ। ਅੱਜ ਦੇ ਚੀਫ ਗੈਸਟ ਰਿਸਪੈਕਟਡ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਪੰਜਾਬ ਵਿਧਾਨ ਸਭਾ, Bathinda Film Festival ਦੇ ਚੀਫ ਗੈਸਟ ਜੀ। ਜ਼ੋਰਦਾਰ ਤਾੜੀਆਂ audience. Thank you so much, sir, thank you so much.
ਅੰਦਰੋਂ ਰੂਹ ਹੱਸ ਰਹੀ ਹੁੰਦੀ।
गगन फिर गुनगुनाया है, घटा आज फिर आई है। गगन फिर गुनगुनाया है, घटा फिर आज आई है। पूरी कायनात से हमने ये महफिल सजाई है।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੰਗੀਲਾ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੀ ਟੀਮ ਵੱਲੋਂ। ਸਾਡੀ ਟੀਮ ਨਸੀਬਪੁਰਾ ਫਿਲਮ ਲੈ ਕੇ ਆਏ ਆ ਜੀ ਅੱਜ। ਬਾਕੀ ਜਿਹੜਾ ਇੱਥੇ ਅੱਜ Bathinda Film Festival ਹੋ ਰਿਹਾ, ਉਹਦੀਆਂ ਸਾਰਿਆਂ ਨੂੰ ਮੁਬਾਰਕਾਂ। ਬਹੁਤ ਸੋਹਣਾ ਇੱਕ ਕਦਮ ਚੱਕਿਆ ਅਤੇ ਬਹੁਤ ਟੈਲੈਂਟ ਦੇਖਣ ਨੂੰ ਮਿਲਿਆ ਇੱਥੇ। ਵੱਡੀਆਂ ਵੱਡੀਆਂ ਫਿਲਮਾਂ ਜਾਂ ਜਿਹੜੇ ਨਵੇਂ ਨਵੇਂ ਯੂਥ ਹੈ ਜਾਂ ਨਵੇਂ ਡਾਇਰੈਕਟਰ ਨੇ, ਉਹਨਾਂ ਨੇ ਆਪਣਾ ਕੰਮ ਇੱਥੇ ਦਿਖਾਇਆ। ਵੱਡੇ ਵੱਡੇ ਆਰਟਿਸਟ ਅੱਜ ਉਹਨਾਂ ਨੂੰ ਜੱਜਮੈਂਟ ਕਰ ਰਹੇ ਆ। ਬਾਕੀ ਰਿਜ਼ਲਟ ਜਦੋਂ ਆਉਣੇ ਆ ਸਾਰਿਆਂ ਦੇ, ਹੈ ਨਾ। ਬਾਕੀ ਜਿੱਤ ਹਾਰ ਬਣੀ ਆ ਅਤੇ ਇੱਕ ਇੱਦਾਂ ਹੁੰਦਾ ਕਿ ਕੋਸ਼ਿਸ਼ ਕੀਤੀ ਹੈ ਤਾਂ ਚਲੋ ਉਸ ਚੀਜ਼ ਨੂੰ ਇੱਕ ਹੌਸਲਾ ਮਿਲਦਾ। ਅਤੇ ਉੱਦਾਂ ਹੀ ਸਾਡੀ ਫਿਲਮ ਵੀ ਬਹੁਤ ਚੌਪਾਲ 'ਤੇ ਰਿਲੀਜ਼ ਹੋ ਚੁੱਕੀ ਹੈ, ਬਹੁਤ ਵਧੀਆ ਪਿਆਰ ਮਿਲ ਰਿਹਾ ਉਸ ਫਿਲਮ ਨੂੰ। ਅਤੇ ਨਵਦੀਪ ਕਲੇਰ ਬਾਈ ਉਹਦੇ 'ਚ ਮੇਨ ਹੀਰੋ ਨੇ ਅਤੇ ਬਾਈ ਮਾਈਕਲ ਜੀ ਉਹਦੇ 'ਚ ਮੇਨ ਕੰਮ ਕਰ ਰਹੇ ਆ। ਬਹੁਤ ਸੋਹਣਾ ਐਕਟ ਕੀਤਾ ਬਾਈ ਨੇ। ਬਾਈ ਵਿੰਕਲ ਡਾਇਰੈਕਟਰ ਨੇ ਉਸ ਫਿਲਮ ਦੇ ਅਤੇ ਇੱਧਰ ਸਾਰੇ ਭਰਾ ਇਹਨਾਂ ਨੇ ਬਹੁਤ ਸੋਹਣਾ ਰੋਲ ਕੀਤਾ। ਬਾਕੀ ਕੁਛ ਕਹਿਣਾ ਚਾਹੋਗੇ ਤੁਸੀਂ?
ਫਿਲਮ ਬਾਰੇ ਦੱਸ ਹੀ ਦਿੱਤਾ ਸੁੱਖ ਵੀਰੇ ਨੇ ਜੀ। ਫਿਲਮ ਚੌਪਾਲ 'ਤੇ ਰਿਲੀਜ਼ ਹੋ ਚੁੱਕੀ ਹੈ, ਸਾਰੇ ਜਣੇ ਜਾਓ ਤੇ ਆਪਦੇ ਰਿਵਿਊ ਦਿਓ, ਫਿਲਮ ਨੂੰ ਜ਼ਰੂਰ ਦੇਖੋ। Thank you.
ਸਭ ਤੋਂ ਪਹਿਲਾਂ ਮੇਰੇ ਵੱਲੋਂ ਬੜੀ ਪਿਆਰੀ ਤੇ ਮੋਹ ਭਰੀ ਸਤਿ ਸ੍ਰੀ ਅਕਾਲ ਜੀ। ਸੋ ਰੰਗੀਲਾ ਸਾਹਿਬ, ਇਸ ਚੌਥੇ ਫਿਲਮ ਫੈਸਟੀਵਲ ਦੇ ਵਿੱਚ ਪਹੁੰਚ ਕੇ ਬੜਾ ਆਨੰਦ ਆ ਰਿਹਾ, ਬੜਾ ਅੱਛਾ ਲੱਗ ਰਿਹਾ। ਇਸ ਫੈਸਟੀਵਲ ਦਾ ਹਿੱਸਾ ਬਣ ਕੇ ਇੱਕ ਹੋਰ ਮਾਣ ਮਹਿਸੂਸ ਕਰ ਰਹੇ। ਤੁਸੀਂ ਪੁੱਛਿਆ ਵੀ ਕਿਸ ਤਰ੍ਹਾਂ ਦਾ ਲੱਗ ਰਿਹਾ, ਵਾਕਈ ਨਜ਼ਾਰੇ ਹੀ ਨਜ਼ਾਰੇ ਹੈ, ਨਜ਼ਾਰੇ ਹੀ ਨਜ਼ਾਰੇ ਹੈ, ਕਿਉਂਕਿ ਸਾਰੀਆਂ ਹਸਤੀਆਂ ਪਹੁੰਚੀਆਂ। ਸਭ ਤੋਂ ਵਿਸ਼ੇਸ਼ ਇਹ ਗੱਲ ਕਵਾਂਗਾ ਕਿ ਜਿਹੜੀਆਂ 18 ਫਿਲਮਾਂ ਚੂਜ਼ ਹੋਈਆਂ, ਉਹ ਇਕੱਲੀਆਂ ਪੰਜਾਬ ਦੇ ਨਾਲ ਨਹੀਂ ਰਿਲੇਟਡ, ਉਹ ਪੂਰੇ ਭਾਰਤ ਦੇ ਵਿੱਚੋਂ, ਚਾਹੇ ਉਹ ਸ਼ਾਰਟ ਮੂਵੀਜ਼ ਦੇ ਰੂਪ ਦੇ ਵਿੱਚ ਆਈਆਂ, ਚਾਹੇ ਉਹ ਫੀਚਰ ਫਿਲਮ ਦੇ ਰੂਪ ਦੇ ਵਿੱਚ ਆਈਆਂ, ਉਹ ਬਿਲਕੁਲ ਯੂਨੀਕ ਕਨਸੈਪਟਸ ਨੂੰ ਇਹਨਾਂ ਨੇ ਪਿਕ ਅਪ ਕੀਤਾ, ਜਿਹਦੇ ਵਿੱਚ ਕਿ ਕੁਛ ਨਾ ਕੁਛ ਇਨਵਾਇਰਮੈਂਟ ਦੇ ਨਾਲ ਰਿਲੇਟਡ ਹੈ ਜਾਂ ਫਿਰ ਇੱਕ ਖਿਡਾਰੀ ਦੀ। ਮੈਂ ਇੱਕ ਫਿਲਮ ਹੁਣੀ ਜੋ ਥੋੜ੍ਹਾ ਟਾਈਮ ਪਹਿਲਾਂ ਦੇਖੀ, ਸਕਰੀਨਿੰਗ ਹੋਈ, ਇੱਕ ਖਿਡਾਰੀ ਦੀ ਜੋ ਚੇਸ਼ਟਾ ਹੁੰਦੀ ਹੈ, ਉਹਦੇ ਅੰਦਰੂਨੀ ਕੀ ਜਜ਼ਬਾਤ ਹੁੰਦੇ ਹੈ, ਉਹਦੇ ਦਾਦੇ ਪੋਤੇ ਦੀ ਕਹਾਣੀ ਬੜੀ ਅੱਛੀ ਲੱਗੀ। ਜਾਂ ਇੱਕ ਫਿਲਮ ਪੂਰਨਮਾਸ਼ੀ ਦੇਖੀ, ਬਾ ਕਮਾਲ। ਸੋ ਉਹ ਸਕਰੀਨਿੰਗ ਦੇ ਵਿੱਚ ਦੇਖਣ ਦਾ ਮੌਕਾ ਮਿਲਿਆ। ਦੂਜਾ, ਉਹਦੀ ਜਿਹੜੀ ਸਟਾਰ ਕਾਸਟ ਹੈ, ਉਹਨਾਂ ਨੂੰ ਆਪਣੇ ਨਾਲ ਦੇ ਜਿਹੜੇ ਉਹਨਾਂ ਦੇ ਸੰਗੀ ਸਾਥੀ ਹੈ, ਉਹਨਾਂ ਨੂੰ ਮਿਲ ਕੇ ਉਹਨਾਂ ਦਾ ਵੀ ਇੱਕ ਔਰਾ ਵਧਿਆ। ਜਿਸ ਤਰ੍ਹਾਂ ਬਾਈ ਹਰਮਨ ਜੀ ਆਏ, ਹਰਸਿਮਰਨ ਜੀ, ਰਜ਼ਾ ਹੀਰ ਔਰ ਬੜੇ ਆਰਟਿਸਟ ਅੱਛੇ ਅੱਛੇ, ਚਾਹੇ ਉਹ ਮਿਊਜ਼ਿਕ ਇੰਡਸਟਰੀ ਦੇ ਹੈ, ਚਾਹੇ ਉਹ ਫਿਲਮ ਇੰਡਸਟਰੀ ਦੇ ਹੈ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੇ ਵਿੱਚ ਜਿਹੜਾ ਇਸ ਫਾਊਂਡੇਸ਼ਨ ਦਾ ਯੋਗਦਾਨ ਹੈ, ਉਹ ਹਮੇਸ਼ਾ ਯਾਦਗਾਰ ਰਹੂਗਾ। ਔਰ ਸਭ ਤੋਂ ਵੱਡਾ ਯਾਦਗਾਰ ਇਹ ਹੈ ਕਿ ਬਠਿੰਡਾ ਸ਼ਹਿਰ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਇਸ ਸਟੇਜ ਤੋਂ ਅੱਜ ਬਠਿੰਡਾ ਵਾਸੀਆਂ ਨੂੰ ਇਹ ਚੌਥਾ ਫਿਲਮ ਫੈਸਟੀਵਲ ਦੇਖ ਕੇ ਉਹ ਵੀ ਮਾਣ ਮਹਿਸੂਸ ਕਰ ਰਹੇ ਤੇ ਮੈਂ ਵੀ ਮਾਣ ਮਹਿਸੂਸ ਕਰਦਾ।